ਲਓ ਜੀ, ਵੱਜ ਗਏ ਸਵੇਰ ਦੇ 2। ਹੁਣ ਮੰਡੀ ਟਰਾਲੀਆਂ ਵਿਹਲੀਆਂ ਹੋਈਆਂ ਨੇ, ਆਪਣੇ ਵਾਲਾ ਟਰੈਕਟਰ ਖੜਿਆ ਉਹ। ਲਿਫਟ ਥੱਲੇ ਕਰ ਦੇ। ਲਿਫਟ ਥੱਲੇ ਕਰ ਦੇ। ਥੱਲੇ ਆ ਨਹੀਂ ਰਹੀ। ਆ ਜੈਕ ਨੂੰ ਹਿਲਾ, ਥੱਲੇ ਬੜੀ ਆ ਜੈਕ ਨੂੰ ਹੁਣ।
ਝਟਕਾ ਮਾਰ, ਝਟਕਾ।
ਝਟਕਾ ਕਿੱਥੋਂ ਦੀ, ਇੱਕ ਬ੍ਰੇਕ ਫੇਲ ਹੋ ਰਹੀ ਹੈ ਨਾ, ਅੰਦਰਲੀ ਬ੍ਰੇਕ ਫੇਲ ਹੋ ਰਹੀ ਹੈ, ਤਾਂ ਹੀ ਤਾਂ ਰੁਕਦਾ ਨਹੀਂ। चलो, करते रहिए सर।
डाउन होगा ना तो फिर।
नहीं डाउन हो रहा है।
और जैक अड़ गया ना उसका। हिलाओ, ट्राली को हिला दो। हिलाओ, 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 फिर आएंगे नीचे। लग जाओ भाई साथ में।
हमको जानकारी है।
अरे, ऐसे हिलाना है उसको, बस।
चलो, चलो, करो, आगे करो, चलो, आगे करो, आगे कर दो, आगे। कर दो, कर दो, आगे कर दो।
ਅੱਗੇ ਕਰ ਦੇ, ਫਿਰ ਆਜੂ ਥੱਲੇ। ਵਜ਼ਨ ਹੋ ਰਿਹਾ ਨਾ ਪਿੱਛੇ।
हाँ, हाँ, वजन।
ਚੱਲ ਜਿਹੜੀ ਉੱਤਰ ਤਾਂ ਹੁਣ ਲਾ।
खाली कर दिया, नहीं तो उसको ना हम जाला से निकाल करके फिर ये पल्ली जो है ना, ऊपर चक देते।
वो थोड़ा वो कर गया।
चकने में फटाफट चक दिया। खड़ जाओ, खड़ जाओ, खड़ जाओ, खड़ जाओ, खड़ जाओ, खड़ जाओ।
ਸਿਆਣੇ ਨੂੰ ਨਹੀਂ ਕਿਹਾ ਕਵੇਲੇ ਦੀਆਂ ਟੱਕਰਾਂ। ਹੈ ਜੋਦੇ, ਜਿੱਦੇ ਤੇਰੇ ਹੁਣ ਕਵੇਲੇ ਦੀਆਂ ਟੱਕਰਾਂ ਖਾਣੀਆਂ ਪੈਂਦੀਆਂ ਸਾਨੂੰ। ਹਰ ਵਾਰ ਤੂੰ ਅੱਧੀ ਰਾਤ ਕਰਾਉਣਾ।
ਆਹੋ, ਹੋਰ ਨਾ।
ਆਹੋ, ਇਹ ਯਾਰੀ ਆ ਤਾਂ ਆ ਜਾਂਦਾ ਮੈਂ, ਹੁਣ ਤਾਂ ਸੁੱਤਾ ਪਿਆ ਹੁੰਦਾ ਮੈਂ ਘਰੇ।
ਨਜ਼ਾਰੇ ਯਾਰ, ਇਸ ਟਾਈਮ ਜਗ੍ਹਾ ਮਿਲ ਗਈ ਆਪਾਂ ਨੂੰ ਇੱਥੇ।
ਜਗ੍ਹਾ ਤਾਂ ਮਿਲ ਗਈ, ਨੀਂਦ ਜਿਹੜੀ ਖਰਾਬ ਹੋਈ ਆ, 2
ਨੀਂਦ ਤਾਂ ਐਂ ਤਾਂ ਫਿਰ ਹੁੰਦੀ ਆ।
2 ਵੱਜ ਗਏ, 2।
ਆ ਥੱਲੇ ਆ ਰਹੀ ਕਿ ਨਹੀਂ?
ਜੈਕ ਕੱਢ ਰਿਹਾ ਤੀ ਨਾ ਮਾੜਾ ਜਿਹਾ।
खतरनाक वाला काम है आप लोग का।
ਭਾਵੇਂ ਕੀ ਜਾਲ ਲਾ ਰੱਖੇ ਨੇ ਹਨਾ, ਮੱਛਰਦਾਨੀ, ਪੱਲੜ, ਆ ਤਿੰਨ ਚਾਰ ਚੀਜ਼ਾਂ ਲਾਈ ਫਿਰ ਰਿਹਾ ਪੱਟੇ।
ਚੱਲ ਇੰਨਾ ਕੁ ਫਾਇਦਾ ਹੋ ਗਿਆ ਜੋ ਉਹਦੇ ਸਵੇਰੇ ਪੱਖਾ ਪਹਿਲਾਂ ਤੇਰੇ ਵਾਲੀ ਨੂੰ ਲਾਉਣਾ ਪਊ ਇਹਨਾਂ ਨੂੰ, ਤਾਂ ਹੀ ਰਸਤਾ ਹੋਊਗਾ। ਹੈਂ?
ए, नहीं लगा है।
नीचे वाली लगाओ पहले। सही है, सही है, सही है। डाल दे, पिन डाल दे भाई।
निकालेगा।
क्या हो गया?
ਦਾਣੇ ਨੇ।
आओ, अड़ रहा। ਤੱਪੜ ਅੰਦਰ ਕਰ।
ਉਹ ਦਾਣੇ ਦੇਖਣੇ।
ਦਾਣੇ ਵੀ ਯਾਰ, ਤੱਪੜ ਵੀ ਆ। ਦਾਣੇ ਤਾਰ ਯਾਰ।
वो नहीं ना तू दाना नहीं थी, दाना नहीं। ये कर, कर। ये दाना नहीं थी।
ਲਓ ਜੀ, ਦੁਨੀਆ ਸੌਂ ਕੇ ਉੱਠ ਖੜੀ, ਅਸੀਂ ਜਾਗਦੇ ਫਿਰ ਰਹੇ ਹਾਂ। ਆਹ ਬੰਦੇ ਦੀ ਮਿਹਰਬਾਨੀ ਹੈ, ਹਰ ਵਾਰ ਐਵੇਂ ਹੀ ਕਰਦਾ ਇਹ। ਲਓ ਜੀ, ਘਰ ਨੂੰ ਜਾ ਰਹੇ ਸੀ, 2:30 ਵੱਜ ਗਏ, ਮੀਂਹ ਬਹੁਤ ਜ਼ੋਰ ਦਾ ਆ ਗਿਆ।
ਅੱਛਾ, ਆ ਗਿਆ, ਮੈਂ ਅਸੀਂ ਲਾਹ ਕੇ ਚਲੇ ਗਏ ਸੀ, ਤਰਪਾਲ ਉੱਤੇ ਹੀ ਇਸਤਰੀ ਪਈ ਹੈ।
ਆ ਬੰਦਾ ਰੋ ਰਿਹਾ, ਕਣਕ ਤਾਰ ਗਿਆ, ਉੱਤੋਂ ਮੀਂਹ ਆ ਗਿਆ।
ਆਪਣਾ ਮੰਡੀ 'ਚ ਨਾ ਉਹ ਹੈ ਨਹੀਂ ਕੋਈ, ਤਰਪਾਲ ਇਸਤਰੀ ਪਈ, ਕਣੀਆਂ ਆ ਗਏ, ਖਿੜਕੀ ਲੰਘ ਗਏ।
ਲਓ ਜੀ, ਅੱਜ ਰੀਪਰ ਵੀ ਲੱਗਿਆ ਆਪਣੇ ਤੂੜੀ ਵਾਲਾ, ਆ ਗਈ ਤੂੜੀ। ਇਹ ਕੰਮਾਂ ਦਾ ਆਇਆ। ਮਾਰ ਦੇ ਬੈਕ ਮਾਰਨਾ, ਬੈਕ ਮਾਰ ਦੇ। ਬਸ। ਟਾਹਣੀ ਆ ਤਾਂ ਕੋਈ ਨਹੀਂ। ਚੱਲ, ਚੱਲ, ਚੱਲ। ਬੈਕ ਮਾਰ ਦੇ, ਇਕੱਠੀ ਜਿਹੀ ਹੋ ਜੂ ਪਿੱਛੇ ਨੂੰ। ਬਸ। ਕਰ ਦੇ ਥੱਲੇ। ਆਪਣੇ ਟਰੈਕਟਰ ਲੈ ਕੇ ਚੱਲਿਆ ਚਾਚਾ। ਰੀਪਰ ਚੱਲ ਰਿਹਾ, ਡਰਮ ਲਿਆਉਣੇ ਤੇਲ ਦੇ ਭਰਾ ਕੇ ਉਹਨਾਂ ਨੇ। ਆਹ ਦੇਖ, ਸੰਜੇ ਦੱਤ ਆ ਗਿਆ, ਸੰਜੇ ਦੱਤ।
क्या कर रहा है?
ਪਿੰਡ ਜਾ ਕੇ ਦੇਖ ਲਈਂ। ਪਿੰਡ ਜਾ ਕੇ ਦੇਖਿਆ ਕਰਿਓ ਫਿਰ। ਹਾਂ, ਤੇਰੇ ਗਾਓਂ ਜਾ ਕੇ ਦੇਖਣਾ। ਲਓ ਜੀ, ਲਵੀ ਗਿਆ ਆਪਣਾ ਟਰੈਕਟਰ ਲੈ ਕੇ ਤੇਲ ਲੈਣ। ਆਪਾਂ ਇਹਦੇ ਤਾਏ ਨਾਲ ਟਰਾਲੀ ਪਵਾਣ। ਹਾਂ, ਲੱਗ ਰਿਹਾ ਜੀ? ਜੀ ਲੱਗ ਰਿਹਾ? ਹੋਰ? ਠੋਕ ਕੇ ਭਰੀ ਆਪਣੇ ਘਰੇ ਜਾਣੀਆਂ ਨੇ। ਠੀਕ ਆ।
ਲਓ ਜੀ, ਲਵੀ ਗਿਆ ਨਵੇਂ ਕੋ ਆਪਾਂ ਲੱਗੇ ਟਰਾਲੀ ਭਰਨ, ਤਾਇਆ ਕਰ ਰਿਹਾ ਆਰਾਮ। ਲਓ ਜੀ, ਰਾਤ ਵੀ ਆਪਾਂ ਨੂੰ 4 ਵੱਜ ਗਏ ਸੀ ਘਰੇ ਜਾਂਦਿਆਂ ਨੂੰ। ਅੱਜ ਆਏ ਹੋਏ ਆ ਬੀਪਰ, ਇਹਦੇ ਗੇੜੇ ਲਾਉਣੇ ਸੀਗੇ। ਤੇ ਅੱਜ ਵੀ ਦੇਖੋ ਕਿੰਨਾ ਟਾਈਮ ਹੁੰਦਾ, ਵੱਜੇ ਜਾਣਗੇ 12-1 ਤਾਂ। ਲਓ ਜੀ, ਮਸ਼ੀਨ 'ਚ ਆਈ ਹੋਈ ਹੈ ਖਰਾਬੀ, ਥੋੜ੍ਹੀ ਥੋੜ੍ਹੀ ਖੜਤ ਦੇ ਰਹੀ ਹੈ ਮਸ਼ੀਨ। ਜਦ ਹੁਣ ਵੱਢ ਕੇ ਪੈਰ ਨੂੰ ਗਰਮ ਹੁੰਦਾ ਹੈਗਾ, ਇੱਕ ਹਫ਼ਤੇ ਕਹਿੰਦੇ ਵੀ ਚੱਲ ਵੱਢ ਕੇ ਫਿਰ ਬਦਲਾਂਗੇ, ਫਿਰ ਟਰਾਲਾ ਚਲਾਉਂਦੇ ਆ। ਮੌਸਮ ਬੱਦਲ ਵਾਲਾ ਹੋ ਰਿਹਾ, ਦੇਖੋ ਅੱਟ ਚੜ੍ਹ ਰਹੀ। ਲੈ ਰਾਤ ਵਾਲੀ ਹੱਡ ਬੀਤੀ ਤਾਂ ਦੱਸ ਦੇ।
ਹੱਡ ਬੀਤੀ ਤਾਂ ਉਹ ਨਹੀਂ ਕੀਤੀ ਹੈਗੀ।
ਕੀ ਮਾੜੀ ਹੋਈ ਹੈ ਨਾ। ਲਓ ਜੀ, ਸਾਡੀ ਸਾਰੀ ਰਾਤ ਖੱਜਲ ਖਰਾਬ ਹੁੰਦਿਆਂ ਹੀ ਲੰਘ ਗਈ। ਇਹਨੇ ਗਿੱਲੇ 'ਚ ਟਰਾਲੀ ਵਾੜਤੀ ਆ ਬੰਦੇ ਨੇ।
ਮਸਾਂ ਇੱਕ ਟਰਾਲੀ ਮਸਾਂ ਇੱਕ ਟਰਾਲੀ।
ਨਹੀਂ, ਚਾਰ ਟਰਾਲੀਆਂ ਲਿਆਉਣੀਆਂ ਤੀਆਂ।
ਸਾਰੀ ਰਾਤ ਚ ਬਹੁਤ ਮਾੜੀ ਹੋਈ ਨਾ।
ਉਹ ਮਾੜੀ ਹੋਈ। ਬਸ ਸਾਰੀ ਰਾਤ ਇੱਕੇ ਟਰਾਲੀ ਕੱਢਣ 'ਚ ਲੱਗੇ ਰਹੇ ਨਾ, ਨਿਕਲੀ ਫੇਰ ਨਹੀਂ। ਨੁਕਸਾਨ ਉਦੋਂ ਜ਼ਿਆਦਾ ਕਰਤਾ। ਕੁੰਡੇ ਤੋੜਤੇ, ਡਰਾਈਵਾਲ ਤੋੜਤੇ, ਟਰਾਲੀ ਦਾ ਹਿੱਸਾ ਤੋੜਤਾ ਥੱਲੋਂ।
ਹੇਠੋਂ ਤਾਂ ਬਚ ਗਿਆ।
ਆਹੋ, ਸਾਈਡ ਤਾਂ ਟੁੱਟ ਈ ਗਈ। ਲਾਂਬੇ ਵਾਲਾ ਕੰਮ ਤਾਂ ਹੋ ਗਿਆ। ਹੈਂ? ਲਾਂਬੇ ਵਾਲਾ ਕੰਮ ਤਾਂ ਹੋ ਹੀ ਗਿਆ। ਟਰੈਕਟਰ ਦੀ ਟੂਟੀ ਤੋੜਤੀ। 5-10 ਲੀਟਰ ਤੇਲ ਡੋਲ੍ਹਤਾ ਸੀ ਨੇ। ਉਹ ਠੀਕ ਹੈ। ਲਓ ਜੀ, ਆਪਾਂ ਆਏ ਸੀ ਕਣਕ ਤਾਰਨ ਮੰਡੀ, ਹਨੇਰੀ ਬਹੁਤ ਆ ਗਈ, ਤੂਫਾਨ ਹੀ ਆ ਗਿਆ, ਤੂਫਾਨ। ਲਓ ਜੀ, ਆਪਾਂ ਆਏ ਸੀ ਮੰਡੀ ਕਣਕ ਤਾਰਨ, ਹਨੇਰੀ ਬਹੁਤ ਆ ਗਈ, ਬੱਦਲ, ਤੂਫਾਨ ਹੀ ਆ ਗਿਆ, ਤੂਫਾਨ।